ਤੇ ਕਿਹੜਾ ਮਹੱਲਾ?
ਸ਼ਿਵਪੁਰਾ ਮਹੱਲਾ।
ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੈਂਕ ਚੋਂ ਮੈਂ ਪੈਸੇ ਕਢਾ ਕੇ ਲਿਆ 50,000 ਰੁਪਈਆ।
ਅੱਛਾ।
ਤੇ ਰਕਸ਼ੇ ਤੇ ਮੈਂ ਉੱਥੋਂ ਜਦੋਂ ਤੁਰਿਆ, ਇੱਕ ਤੇ ਬੰਦਾ ਮਗਰ ਤੁਰਿਆ ਆਇਆ, ਮੈਨੂੰ ਨਹੀਂ ਪਤਾ ਲੱਗਾ, ਮੋਟਰਸਾਈਕਲ ਤੇ।
ਅੱਛਾ।
ਤੇ ਇੱਥੇ ਆ ਕੇ ਮੈਂ ਉਤਰਿਆ ਆਪਣੇ ਡੇਅਰੀ ਲਾਗੇ, ਤੇ ਡੇਅਰੀ ਲਾਗੋਂ ਇਹ ਮਗਰ ਮੋਟਰਸਾਈਕਲ ਲਾ ਲਿਆ ਇਹਨੇ, ਖਲੋ ਕੇ ਤੇ ਫਿਰ ਗਾਂਹ ਲੈ ਗਿਆ। ਤੇ ਫਿਰ ਆਉਂਦਿਆਂ ਇਹਨੇ ਮੈਨੂੰ, ਮੈਂ ਤੁਰਿਆ ਆਇਆ ਇਕੱਲਾ ਹੀ ਪੈਸੇ ਦੇ ਕੇ ਰਕਸ਼ੇ ਵਾਲੇ ਨੂੰ, ਤੇ ਆਉਂਦਿਆਂ ਮੈਨੂੰ ਝਪਟ ਮਾਰੀ, ਇੱਥੋਂ ਝੋਲਾ ਸੀ ਮੇਰੇ ਕੋਲ, ਖੋਹ ਕੇ ਭੱਜ ਗਿਆ।
ਤੇ ਫੇਰ ਕੀ ਹੋਇਆ?
ਫਿਰ ਮੈਂ ਮਗਰ ਗਿਆ ਵੀ ਆ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹਨੇ, ਕਿੱਧਰ ਨਿਕਲ ਗਿਆ ਇਹਨੂੰ।
ਤੇ ਬੈਂਕ ਤੁਸੀਂ ਜਦੋਂ ਬੈਂਕ 'ਚ ਗਏ, ਉਹ ਬੈਂਕ ਦੇ ਬਾਹਰ ਹੀ ਖਲੋਤਾ ਸੀ ਇਹ?
ਬਾਹਰੋਂ ਕਿਤੇ ਖਲੋਤਾ ਸੀ।
ਅੱਛਾ, ਉਹ ਤੁਹਾਡੇ ਮਗਰ ਲੱਗਾ ਸੀ ਉਦੋਂ ਦਾ?
ਹਾਂ।
ਤੇ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਨੂੰ ਦੇ ਆਏ ਆ, ਆਪਣੀ ਦਰਖਾਸਤ ਦੇ ਆਏ ਆ।
ਤੇ ਪੁਲਿਸ ਕੀ ਕਹਿੰਦੀ?
ਆਂਹਦੇ ਕਰਾਂਗੇ ਪਤਾ।
ਤੇ ਪੈਸੇ ਕੀ ਕਰਨੇ ਸੀ ਜਿਹੜੇ ਇਹਨੇ ਪੈਸੇ ਕਢਾ ਲਿਆ?
ਇਹ ਕਢਾਏ ਕਿਸੇ ਦੇ ਦੇਣੇ ਸੀ ਬੈਂਕ ਆਪਣੇ ਤੇ ਇੱਥੇ ਪੈੜੀ ਤੇ ਮੈਂ ਤਾਂ 50,000 ਰੁਪਈਆ ਲਿਆ ਕਢਾ ਕੇ, ਇੱਕੇ ਦਾ ਨਹੀਂ ਨਿਕਲਣੇ।
ਕੀ ਮੰਗ ਕਰਦੇ ਜੇ?
ਹਾਂਜੀ।
ਮੰਗ ਕੀ ਕਰਦੇ?
ਕੰਮ ਪੈਸੇ ਸਾਡੇ ਵਾਪਸ ਆ ਜਾਣ, ਨਾਲ ਮੋਬਾਈਲ ਆ, ਨਾਲ ਪਰਨਾ ਆ, ਨਾਲ ਵਿੱਚ ਹੀ ਉਹ ਮੇਰੀ ਕਾਪੀ ਆ।
ਬੈਂਕ ਦੀ ਕਾਪੀ?
ਬੈਂਕ ਦੀ ਕਾਪੀ ਵੀ ਆ।
ਤੇ ਇਹੋ ਜਿਹੇ ਲੁੱਟਾਂ ਘਟਨਾਵਾਂ ਹੋਰ ਵੀ ਬੜੀਆਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਜੇ?
ਅਸੀਂ ਤਾਂ ਨੇ ਵੀ ਇਹਨਾਂ ਨੂੰ ਇਹ ਖਤਮ ਕਰਨਾ ਚਾਹੀਦਾ ਇੱਕ ਦਿਨ, ਤੇ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਹੀ ਬੰਦ ਕਰ ਸਕਦੀ ਆ।
ਤੇ ਕੀ ਗੱਲ ਹੋਈ ਹੈ?
ਮੇਰੇ ਫਾਦਰ ਸਾਹਿਬ ਕੋਲੋਂ ਕੋਈ ਪੈਸੇ ਖੋਹ ਕੇ ਲੈ ਗਿਆ। ਬਾਈਕ ਤੇ ਸੀਗਾ ਮੁੰਡਾ ਤੇ ਰਸਤੇ 'ਚੋਂ, ਮਤਲਬ ਗੇਟ ਦੇ ਗਾੜੀਓਂ ਖੋਹ ਕੇ ਲੈ ਗਏ ਆ। ਪਿੱਛੋਂ ਕੋਈ ਬਾਈਕ ਤੇ ਆਇਆ ਮੁੰਡਾ, ਹੈਲਮਟ ਪਾਇਆ ਹੋਇਆ ਉਹਨੇ, ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ। ਅਸੀਂ ਰਿਕਾਰਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮੁਹੱਲੇ ਤੇ ਕੈਮਰੇ ਲੱਗੇ ਹੋਏ ਆ, ਤੇ ਬਟ ਉਹਦੇ ਵਿੱਚ ਕੁਝ ਵੀ ਨਹੀਂ ਆਇਆ। ਤੇ ਬਸ ਸਾਨੂੰ ਤੇ ਇਹੀ ਉਮੀਦ ਆ ਕਿ ਪ੍ਰਸ਼ਾਸਨ ਕੁਛ ਕਰੇ, ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹੋ ਜਿਹੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ। ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ, ਤੇ ਇਹੋ ਜਿਹੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ।